ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕਿੱਦਾਂ ਮੇਰੇ ਭੈਣ ਭਰਾ ਸਾਰੇ, ਘੈਂਟ ਹੋ? I hope ਕਿ ਤੁਸੀਂ ਸਾਰੇ ਘੈਂਟ ਹੀ ਹੋਵੋਗੇ। ਅੱਜ ਦੀ ਇਹ ਵੀਡੀਓ ਉਹਨਾਂ ਭੈਣ ਭਰਾਵਾਂ ਲਈ ਹੈ ਜਿਹੜੇ ਕਿ ਪੁਰਤਗਾਲ ਦੇ ਵਿੱਚ ਆਉਣ ਦੀ ਨਵੇਂ ਸੋਚਣ ਦੇ ਸੀਗੇ ਕਿ ਇਸ ਟਾਈਮ ਦੇ ਉੱਤੇ ਹੁਣ ਪੁਰਤਗਾਲ ਦੇ ਵਿੱਚ ਆਉਣਾ ਸਹੀ ਹੈ ਜਾਂ ਨਹੀਂ ਹੈ, ਪੇਪਰ ਮਿਲਦੇ ਕਿ ਬੰਦ ਹੋ ਗਏ ਨੇ। ਸੋ ਇਹੀ ਵੀਡੀਓ ਹਰ ਇੱਕ ਭੈਣ ਭਰਾ ਤੱਕ ਜ਼ਰੂਰ ਪਹੁੰਚਾਇਓ ਜਿਹੜੇ ਆਪਣੇ ਵੀਰ ਮੈਸੇਜ ਕਰਨ ਦੇ ਸੀ ਕਿ ਭਾਜੀ ਕਿ File lock ਨਹੀਂ ਹੋਣ ਦੀ ਜਾਂ ਭਾਜੀ ਪੁਰਤਗਾਲ ਦੇ ਵਿੱਚ ਪੇਪਰ ਬੰਦ ਹੋ ਗਏ ਨੇ, ਕੀ ਇਹ ਸੱਚਾਈ ਹੈ? ਸੋ ਵੀਰ ਮੇਰੇ, ਉਹ ਕਾਫੀ ਟਾਈਮ, ਕਾਫੀ ਇੱਕ ਦੋ ਦਿਨ ਹੋ ਗਏ ਮੈਨੂੰ ਮੈਸੇਜ ਵੀ ਆਉਂਦੇ ਸੀਗੇ, ਪਰ ਮੈਂ ਵੀਡੀਓ ਨਹੀਂ ਬਣਾਉਣ ਦਿਆ ਕਿਉਂਕਿ ਮੈਨੂੰ ਚੰਗਾ ਜਿਹਾ ਨਹੀਂ ਲੱਗਣ ਦਿਆ। ਸੋ ਪਰ ਮੈਂ ਵੀਡੀਓ ਬਣਾ ਕੇ ਹੁਣ ਮੇਰਾ ਇਹ ਦਿਲ ਕੀਤਾ ਕਿ ਸਾਰਿਆਂ ਨੂੰ ਦੱਸਿਆ ਜਾਵੇ ਜੋ ਸੱਚਾਈ ਹੈ। ਸੋ ਵੀਰ ਮੇਰੇ, ਵੀਡੀਓ ਦੇ ਨਾਲ ਬਣੇ ਰਹੋ ਤੇ ਤੁਹਾਡਾ ਬਹੁਤਾ ਟਾਈਮ ਨਾ ਖਰਾਬ ਕਰਦੇ ਵੀਡੀਓ ਨੂੰ ਕਰਦੇ ਹਾਂ ਸਟਾਰਟ। ਜਿੱਦਾਂ ਕਿ ਯਾਰ ਤੁਹਾਨੂੰ ਸਾਰਿਆਂ ਨੂੰ ਅੱਵਲ ਤੇ ਲਗਭਗ ਪਤਾ ਲੱਗ ਹੀ ਗਿਆ ਹੋਣਾ ਕਿ ਪੁਰਤਗਾਲ ਨੇ ਜਿਹੜੇ ਕਿ ਪੇਪਰ ਦੇਣੇ ਨਵੇਂ ਬੰਦਿਆਂ ਨੂੰ ਬੰਦ ਕਰ ਦਿੱਤੇ ਆ। ਸੋ ਹੁਣ ਇਹ ਪਰਸੋਂ ਹੀ ਜਿਹੜਾ ਕਿ ਨਿਯਮ ਆਇਆ ਸੀਗਾ ਤੇ ਅਗਲੇ ਦਿਨ ਹੀ ਰਾਤ ਨੂੰ ਜਿਹੜਾ ਕਿ ਉਹਨਾਂ ਨੇ ਸਿਸਟਮ ਲਿਆ ਦਿੱਤਾ ਕਿ ਪੁਰਤਗਾਲ ਦੇ ਵਿੱਚ ਜਿਹੜੀ File lock ਹੁੰਦੀ ਸੀਗੀ, ਤੁਹਾਨੂੰ ਪਤਾ ਸਾਰਿਆਂ ਤੋਂ ਪਹਿਲਾਂ ਜਦੋਂ ਪੁਰਤਗਾਲ ਦੇ ਵਿੱਚ ਆਈਦਾ ਸੀਗਾ 88 ਤੇ 89 ਦੇ ਵਿੱਚ ਜਿਹੜੇ ਕਿ ਪੇਪਰ ਜਿਹੜੇ ਕਿ ਸਾਡੇ ਬਣਦੇ ਹੁੰਦੇ ਸੀਗੇ। ਕਈ ਵੀਰਾਂ ਦੇ ਇਹ ਹੁੰਦਾ, ਤੁਹਾਨੂੰ ਪਤਾ ਹੀ ਹੈ ਕਿ ਵੀਜ਼ੇ ਦੇ ਉੱਤੇ ਬਣਦੇ ਹੁੰਦੇ ਸੀਗੇ, ਤੇ ਪਰ ਪੁਰਤਗਾਲ ਦੇ ਵਿੱਚ ਇਹ ਸੀਗਾ ਸਿਸਟਮ, ਭਾਵੇਂ ਤੁਹਾਡੇ ਕੋਲ ਵੀਜ਼ਾ ਹੈਗਾ ਚਾਹੇ ਨਹੀਂ ਹੈਗਾ, ਪਰ ਪੇਪਰ ਸਾਰਿਆਂ ਨੂੰ ਮਿਲ ਜਾਂਦੇ ਸੀਗੇ। ਸੋ ਹੁਣ ਇਹਨਾਂ ਨੇ ਕੀ ਕੀਤਾ ਆ ਕਿ ਟੋਟਲੀ ਪੇਪਰ ਜਿਹੜੇ ਬੰਦ ਕਰ ਦਿੱਤੇ ਨਵੇਂ ਬੰਦਿਆਂ ਦੇ। ਇਹਨਾਂ ਨੇ ਇਹ ਕਰ ਦਿੱਤਾ ਹੈ ਕਿ ਜਿਹਦੇ ਕੋਲ ਪੁਰਤਗਾਲ ਦਾ ਸ਼ੈਨਗਨ ਵੀਜ਼ਾ, ਪੁਰਤਗਾਲ ਦਾ ਵੀਜ਼ਾ ਹੋਣਾ ਚਾਹੀਦਾ, ਚਾਹੇ ਵਰਕ ਵੀਜ਼ਾ, ਸਟੂਡੈਂਟ ਵੀਜ਼ਾ ਜਾਂ ਫਿਰ ਜੋਬ ਸੀਕਰ ਵੀਜ਼ਾ, ਜੇ ਤੁਹਾਡੇ ਕੋਲ ਹੈਗਾ ਫਿਰ ਤੁਸੀਂ ਪੁਰਤਗਾਲ ਦੇ ਵਿੱਚ ਆ ਕੇ ਤੇ ਪੇਪਰ ਲੈ ਸਕਦੇ ਹੋ। ਉਹ ਤੋਂ ਇਲਾਵਾ ਚਾਹੇ ਸ਼ੈਨਗਨ ਵੀਜ਼ਾ ਤੁਹਾਡੇ ਕੋਲ, ਚਾਹੇ ਕਿਸੇ ਵੀ ਤਰ੍ਹਾਂ ਦਾ ਵੀਜ਼ਾ ਹੈਗਾ ਵਾ, ਤੁਸੀਂ ਪੁਰਤਗਾਲ ਦੇ ਵਿੱਚ ਹੁਣ ਫਿਲਹਾਲ ਪੇਪਰ ਜਿਹੜੇ ਕਿ ਬੰਦ ਹੋ ਚੁੱਕੇ ਆ। ਬਾਕੀ ਇਹ ਨਹੀਂ ਪਤਾ ਕਿ ਇਹ ਇਹਨਾਂ ਨੇ ਅੱਜ ਲਈ ਕੀਤੇ, ਕੱਲ੍ਹ ਲਈ ਕੀਤੇ, ਕਿੰਨੇ ਦਿਨ ਵਾਸਤੇ ਕੀਤੇ ਨੇ, ਪਰ ਜਿਹੜੇ ਕਿ ਪੇਪਰ ਵਾ ਉਹ ਬੰਦ ਹੋ ਚੁੱਕੇ ਆ। ਹੁਣ ਮੈਂ ਤੇ ਇਹੀ ਵੀਰਾਂ ਨੂੰ ਕਵਾਂਗਾ ਨਵਿਆਂ ਨੂੰ ਕਿ ਵੀਰ ਮੇਰੇ, ਜੇ ਤੁਸੀਂ ਪੁਰਤਗਾਲ ਵਿੱਚ ਹੁਣ ਆਉਣ ਦੀ ਸੋਚ ਰਹੇ ਹੋ ਜਾਂ ਤੁਸੀਂ ਡੌਂਕੀ ਲਾ ਕੇ ਜਾਂ ਕਿਸੇ ਵੀ ਤਰੀਕੇ ਦੇ ਨਾਲ ਆ ਰਹੇ ਹੋ, ਪਰ ਹੁਣ ਇਸ ਟਾਈਮ ਦੇ ਉੱਤੇ ਪੁਰਤਗਾਲ ਦੇ ਵਿੱਚ ਜਿਹੜੇ ਪੇਪਰ ਬੰਦ ਹੋ ਚੁੱਕੇ ਨੇ, ਕਿਉਂਕਿ ਨਵੀਂ ਸਰਕਾਰ ਆਈ ਹੈ। ਮੈਂ ਤੁਹਾਨੂੰ ਅੱਗੇ ਵੀ ਦੱਸਿਆ ਸੀਗਾ, ਨਵੀਂ ਸਰਕਾਰ ਆਈ ਹੈ, ਕੁਛ ਨਹੀਂ ਪਤਾ ਇਹਨਾਂ ਨੇ ਕੀ ਕਰਨਾ ਹੈਗਾ ਕੀ ਨਹੀਂ ਕਰਨਾ। ਪਹਿਲੀ ਜਿਹੜੀ ਸਰਕਾਰ ਸੀਗੀ ਉਹ ਬਹੁਤ ਵਧੀਆ ਸੀਗੀ, ਉਹਨੇ ਜਿਹੜਾ ਕਿ ਪੇਪਰਾਂ ਦਾ ਵੀ ਜਲਦੀ ਦਾ ਕੀਤਾ ਹੋਇਆ ਸੀਗਾ। ਸੋ ਹੁਣ ਇਹ ਨਵੀਂ ਸਰਕਾਰ ਆਈ ਹੈ, ਇਹਨਾਂ ਦੇ ਉੱਤੇ ਪ੍ਰੈਸ਼ਰ ਵੀ ਬੜਾ ਸੀਗਾ ਲੋਕਾਂ ਦਾ ਕਿ ਇਮੀਗ੍ਰਾਂਟ ਜਿਹੜੇ ਇਹਨਾਂ ਨੂੰ ਬੰਦ ਕੀਤਾ ਜਾਵੇ, ਇਮੀਗ੍ਰੇਸ਼ਨ ਨੂੰ ਜਿਹੜੀ ਬੰਦ ਕੀਤੀ ਜਾਵੇ। ਬੰਦ ਇਹਨਾਂ ਨੇ ਇਸ ਹਿਸਾਬ ਨਾਲ ਕਰ ਦਿੱਤੀ ਹੈ ਕਿ ਜਿੱਦਾਂ ਕਿ ਆਪਾਂ ਸ਼ੈਨਗਨ ਵੀਜ਼ੇ 'ਤੇ ਆ ਜਾਂਦੇ ਹੁੰਦੇ ਸੀਗੇ ਜਾਂ ਆਪਾਂ ਇੱਧਰੋਂ ਉੱਧਰੋਂ ਆ ਜਾਂਦੇ ਹੁੰਦੇ ਸੀਗੇ, ਹੈ ਨਾ, ਉਹ ਸਾਰੀ ਟੋਟਲੀ ਇਹਨਾਂ ਨੇ ਜਿਹੜਾ ਕਿ ਬੰਦ ਕਰ ਦਿੱਤਾ।
ਇਹਨਾਂ ਨੇ ਕਿਹਾ ਕਿ ਜਾਂ ਫਿਰ ਸਾਨੂੰ ਜੋਬ ਸਟਿੱਕਰ ਵੀਜ਼ਾ ਤੇ ਜਾਂ ਫਿਰ ਵਰਕ ਵੀਜ਼ੇ ਵਾਲੇ ਤੇ ਜਾਂ ਫਿਰ ਜਿਨ੍ਹਾਂ ਕੋਲ ਪੁਰਤਗਾਲ ਦਾ ਹੈਗਾ ਉਹਨਾਂ ਨੂੰ ਅਸੀਂ ਦੇਵਾਂਗੇ। ਪਰ ਹਜੇ ਵੀ ਜਿਹੜਾ ਕਿ ਨਵੇਂ ਬੰਦਿਆਂ ਵਾਸਤੇ File lock ਵਾਲਾ ਜਿਹੜਾ ਜਿੱਥੇ ਜਾ ਕੇ File lock ਹੁੰਦੀ ਸੀਗੀ, ਉਹ ਸਿਸਟਮ ਸਾਰਾ ਬੰਦ ਕਰ ਦਿੱਤਾ ਉਹਨਾਂ ਨੇ। ਇੱਕੋ ਦਿਨ ਦੇ ਵਿੱਚ ਹੀ ਜਿਹੜਾ ਕਿ ਸਾਰਾ ਕਰ ਦਿੱਤਾ। ਜਿਹੜੇ ਪਰ ਪੁਰਾਣੇ ਬੰਦੇ ਹੁਣ, ਚਾਹੇ ਜਿਨ੍ਹਾਂ ਦੀ ਇੱਕ ਦਿਨ ਪਹਿਲਾਂ File lock ਹੋਈ, ਚਾਹੇ 2 ਦਿਨ ਪਹਿਲਾਂ File lock ਹੋਈ ਆ, ਉਹਨਾਂ ਵੀਰਾਂ ਨੂੰ ਜਿਹੜੇ ਕਿ ਪੇਪਰ ਮਿਲਣੇ ਹੀ ਮਿਲਣੇ ਆ। ਉਹਨਾਂ ਲਈ ਕੋਈ ਡਰਨ ਦੀ ਲੋੜ ਨਹੀਂ ਹੈਗੀ, ਚਾਹੇ ਤੁਹਾਨੂੰ ਇੱਕ ਮਹੀਨਾ ਹੋਇਆ ਪੁਰਤਗਾਲ ਦੇ ਵਿੱਚ, ਭਾਵੇਂ ਦੋ ਹੋਏ, ਪਰ ਜੇ ਤੁਸੀਂ File lock ਆਪਣੀ ਕਰਵਾਈ ਹੋਈ ਆ, ਫਿਰ ਤੁਹਾਨੂੰ ਡਰਨ ਦੀ ਲੋੜ ਨਹੀਂ ਹੈਗੀ। ਜੇ ਤੁਸੀਂ File lock ਨਹੀਂ ਕਰਵਾਈ ਹੈਗੀ, ਫਿਲਹਾਲ ਤੇ ਉਹਨਾਂ ਨੇ ਸਿਸਟਮ ਸਾਰਾ ਬੰਦ ਕਰ ਦਿੱਤਾ ਵਾ। ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਪਤਾ ਨਹੀਂ, ਪਰਮਾਤਮਾ ਕਰੇ ਕਿ ਖੁੱਲ੍ਹਦਾ ਜਾਂ ਨਹੀਂ ਖੁੱਲ੍ਹਦਾ ਜਾਂ ਪਰਮਾਨੈਂਟ ਹੀ ਬੰਦ ਕਰ ਦਿੱਤਾ। ਪਰ ਇੰਨਾ ਮੈਨੂੰ ਪਤਾ ਵਾ ਕਿ ਹੁਣ ਸਾਰੇ ਕੰਮ ਦੇ ਵਿੱਚ ਸਖਤਾਈ ਹੋਣੀ ਆ, ਕਿਉਂਕਿ ਸਾਰੇ ਕੰਮ ਜਿਹੜੇ ਕਿ ਡਿਲੇ ਹੋਣ ਦੇ ਸੀਗੇ, ਸਾਰਿਆਂ ਨੂੰ ਤੁਹਾਨੂੰ ਪਤਾ ਹੀ ਆ ਕਿ ਇਕੱਲੇ ਇੰਡੀਆ ਜਾਂ ਬੰਗਲਾਦੇਸ਼ ਜਾਂ ਨੇਪਾਲ ਜਾਂ ਪਾਕਿਸਤਾਨ ਤੋਂ ਲੋਕ ਨਹੀਂ ਸੀ ਇੱਥੇ ਆਉਂਦੇ, ਹਰ ਕੰਟਰੀ ਦੇ ਵਿੱਚੋਂ ਜਿਹੜੇ ਕਿ ਪੁਰਤਗਾਲ ਦੇ ਵਿੱਚ ਲੋਕ ਆਉਂਦੇ ਸੀਗੇ। ਸੋ ਬਹੁਤ ਪ੍ਰੈਸ਼ਰ ਸੀਗਾ ਇਹਨਾਂ ਦੇ ਉੱਤੇ ਵੀ ਕਿ immigration ਜਿਹੜੀ ਕਿ ਬੰਦ ਕਰੋ, ਬੰਦ ਕਰੋ, ਕਿ ਤੁਸੀਂ ਬਹੁਤ ਕਰ ਦਿੱਤਾ। ਸੋ ਹੁਣ ਉਹਨਾਂ ਨੇ ਜਿਹੜੀ ਕਿ immigration ਬੰਦ ਕਰ ਦਿੱਤੀ ਹੈ, ਪੇਪਰ ਮਿਲਣੇ ਬੰਦ ਹੋ ਗਏ ਆ। ਜਿੱਥੇ ਤੱਕ ਵੀ ਜਿੰਨੇ ਵੀ ਮੇਰੇ ਭੈਣ ਭਰਾ ਹੈਗੇ, ਜੇ ਤੁਸੀਂ ਵੀਡੀਓ ਦੇਖ ਰਹੇ ਹੋ ਜਾਂ ਤੁਸੀਂ ਆਪਣੇ ਏਜੰਟ ਨੂੰ ਪੈਸੇ ਦੇ ਰਹੇ ਹੋ ਪੁਰਤਗਾਲ ਵਾਸਤੇ ਕਿ ਅਸੀਂ ਪੁਰਤਗਾਲ ਦੇ ਵਿੱਚ ਜਾਣਾ ਵਾ, ਤਾਂ ਵੀਰ ਮੇਰੇ ਰੁਕ ਜਾਓ, ਹਾਲੇ ਪੈਸੇ ਨਾ ਦਿਓ। ਬਾਕੀ ਜੇ ਤੁਸੀਂ ਯੂਰਪ 'ਚ ਆਉਣਾ ਹੈ, ਆਓ, ਬਹੁਤ ਸੋਹਣੀਆਂ ਕੰਟਰੀਆਂ ਨੇ, ਕੰਮ ਕਰੋ। ਜਰਮਨ, ਫਰਾਂਸ, ਸਪੇਨ ਦੇ ਵਿੱਚ ਪੇਪਰ ਮਿਲ ਜਾਂਦੇ ਨੇ, ਬੜੀਆਂ ਕੰਟਰੀਆਂ ਦੇ ਵਿੱਚ ਹੋਰ ਤਰ੍ਹਾਂ ਦੇ ਨਾਲ ਪੇਪਰ ਮਿਲ ਜਾਂਦੇ ਆ। ਪੈਸੇ ਕਮਾਓ ਆਪਣੇ ਵੀਰ ਮੇਰਿਓ, ਪਰ ਧਿਆਨ ਨਾਲ। ਹੁਣ ਪੁਰਤਗਾਲ ਨੇ ਜਿਹੜੇ ਕਿ ਪੇਪਰ ਬੰਦ ਕਰ ਦਿੱਤੇ ਆ। ਸੋ ਮੈਂ ਇਹ ਖੁਸ਼ੀ ਹੋ ਕੇ ਜਾਂ ਕੋਈ ਮੈਂ ਸੋਚ ਰਿਹਾ ਸੀ ਕਿ ਕਿੰਨੇ ਦਿਨ ਹੋ ਗਏ ਮੈਂ ਦੇਖਣ ਨੇ ਵੀਡੀਓ, ਪਰ ਮੈਂ ਦੇਖਣ ਨੇ ਕਿ ਕਿੱਦਾਂ ਦੱਸਾਂ ਆਪਣੇ ਭੈਣ ਭਰਾਵਾਂ ਨੂੰ, ਕਿਉਂਕਿ ਯਾਰ ਹਰ ਇੱਕ ਵੀਰ ਨੂੰ ਆਸ ਹੁੰਦੀ ਹੈ ਕਿ ਪੁਰਤਗਾਲ, ਕਿਉਂਕਿ ਇੱਕ ਇਹੋ ਜਿਹੀ ਕੰਟਰੀ ਸੀਗੀ ਜਿਹੜੀ ਕਿ ਜਲਦੀ ਪੇਪਰ ਦੇਣ ਦੀ ਸੀਗੀ ਬਾਕੀ ਕੰਟਰੀਆਂ ਨਾਲੋਂ। ਮੈਨੂੰ ਵੀ ਇਹੀ ਹੁੰਦਾ ਸੀਗਾ ਕਿ ਕਿੱਦਾਂ ਮੈਂ ਵੀਡੀਓ ਬਣਾ ਕੇ ਪਾਵਾਂ ਕਿ ਹਾਂ ਵੀ ਇੱਦਾਂ ਹੋ ਗਿਆ। ਲੋਕੀ ਤੇ ਐਂ ਲੱਗੇ ਹੋਏ ਮਜ਼ੇ ਲੈਣ ਦੇ ਪੂਰੇ ਜਨਤਾ। ਮੈਂ ਵੇਖਣ ਡਿਆ ਵੀਡੀਓ ਤੇ ਕਿ ਦੋ ਦੋ ਤਿੰਨ ਤਿੰਨ ਵੀਡੀਓ ਪਾਈ ਜਾਂਦੀਆਂ ਪੁਰਤਗਾਲ 'ਚ ਇਹ ਵੋ ਇਹ ਵੋ, ਪਰ ਇਹ ਨਹੀਂ ਪਤਾ ਕਿ ਆਪਣੇ ਨਵੇਂ ਭੈਣ ਭਰਾ ਕਈ ਕਹੀ ਜਾਂਦੇ ਬਹੁਤ ਵਧੀਆ ਹੈ, ਬਹੁਤ ਵਧੀਆ। ਵਧੀਆ ਕਿੱਦਾਂ ਹੋਇਆ? ਹਰ ਇੱਕ ਭੈਣ ਭਰਾ ਪੁਰਤਗਾਲ ਦੇ ਵਿੱਚ ਆਉਂਦਾ, ਕੋਈ ਆਪਣੇ ਚੰਗੇ ਭਵਿੱਖ ਲਈ ਆਉਂਦਾ। ਸੋ ਵੀਰ ਮੇਰਿਓ, ਚਾਹੇ ਤੁਹਾਨੂੰ ਪੁਰਤਗਾਲ ਦੇ ਵਿੱਚ ਇੱਕ ਦਿਨ ਹੋਇਆ ਆਏ ਨੂੰ, ਚਾਹੇ 2 ਦਿਨ ਹੋਏ ਨੇ, ਪਰ ਉਹਨਾਂ ਨੇ ਪੇਪਰ ਟੋਟਲੀ ਬੰਦ ਕਰ ਦਿੱਤੇ ਆ। ਪੁਰਤਗਾਲ ਦੇ ਪੇਪਰ ਬੰਦ ਹੋ ਗਏ ਆ ਜੇ ਤੁਸੀਂ ਨਵੇਂ ਆ ਰਹੇ ਹੋ। ਬਾਕੀ ਜੇ ਕੋਈ ਅਪਡੇਟ ਆਈ, ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗਾ। ਸਹੀ ਹੈ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਰੱਬ ਰਾਖਾ ਜੀ।